ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਤੇ ਆਪਾਂ ਲੱਗੇ ਸੀ ਬੁਲਟ ਦੀ ਸਰਵਿਸ ਕਰਨ, ਇਹਦੀ ਮੇਜਰ ਸਰਵਿਸ ਕਰਨੀ ਆ ਸਾਰੀ। ਇਹ ਵਾਇਸ ਓਵਰ ਤਾਂ ਕਰੀ ਆ, ਆਪਣੀ ਆਵਾਜ਼ ਕਲੀਅਰ ਨਹੀਂ ਸੀਗੀ, ਜਿੱਥੇ ਤੋਂ ਕਲੀਅਰ ਆਪਾਂ ਉੱਥੇ ਤੋਂ ਛੱਡ ਦੇਣੀ ਆ।
ਬਾਕੀ ਸਟਾਰਟਿੰਗ ਸਲੋ ਰੇਸ ਤੇ ਖੜਾ, ਸਟਾਰਟਿੰਗ ਸਹੀ ਹੈ।
ਤੇ ਆਹ ਆਪਾਂ ਤੁਹਾਨੂੰ ਆਵਾਜ਼ ਸੁਣਾਈ ਸੀ ਬੁਲਟ ਦੀ, ਤੇ ਆਵਾਜ਼ ਸੈੱਟ ਆ, ਸਲੋ ਰੇਸ ਤੇ ਵਧੀਆ ਖੜਦਾ। ਤੇ ਨਿੱਕੇ ਨਿੱਕੇ ਕੰਮ ਨੇ ਆਪਣੇ, ਜਿਵੇਂ ਆਪਣੇ ਸਲਾਂਸਰ ਦੇ ਉੱਤੇ ਆ ਥੋੜ੍ਹਾ ਜੰਗਾਲ ਪੈ ਗਿਆ, ਇਹ ਆਪਾਂ ਬਫਿੰਗ ਕਰਨੀ ਹੈ ਇਹਦੀ। ਚੈਨ ਆਪਣੀ ਸੁੱਕੀ ਹੋ ਗਈ, ਇਹਨੂੰ ਆਪਾਂ ਲਾਹ ਕੇ ਡੀਜ਼ਲ ਪੈਟਰੋਲ ਆਪਣਾ ਪੈਟਰੋਲ ਅਤੇ ਮਗਲੈਲ ਦੇ ਵਿੱਚ ਪਾ ਕੇ ਇਹਨੂੰ ਬੁਰਸ਼ ਦੇ ਨਾਲ ਸਮਾਰ ਕੇ ਚੰਗੀ ਤਰ੍ਹਾਂ ਧੋਣਾ। ਬਾਕੀ ਨਿੱਕੇ ਮੋਟੇ ਹੋਰ ਕੰਮ ਨੇ, ਜਿਵੇਂ ਆਪਣੇ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਜੰਗਾਲ ਲੱਗਿਆ ਜੀ, ਆਹ ਦੇਖੋ ਔਨ ਪ੍ਰੋਪਰ ਦੀਂਦਾ। ਇਹਨੂੰ ਤਿਆਰ ਕਰਿਆ ਸੀ ਆਪਾਂ ਘਰੇ ਹੀ, ਇਹ ਸਟੇਨਲੈਸ ਸਟੀਲ ਦਾ। ਤੁਹਾਨੂੰ ਵੀਡੀਓ ਪਹਿਲਾਂ ਹੀ ਪਾਈ ਸੀ, ਜੇ ਨਾ ਦੇਖੀ ਕਿਸੇ ਵੀਰ ਨੇ ਤਾਂ ਦੇਖ ਸਕਦਾ ਚੈਨਲ 'ਤੇ ਜਾ ਕੇ। ਅਤੇ ਉਸ ਤੋਂ ਬਾਅਦ ਜੀ ਜਿਵੇਂ ਆਪਣੇ ਆਹ ਬੈ ਅੰਦਰਲਾ ਪੈਪ ਆ, ਇਹ ਆਪਣੇ ਆਹ ਫਿਲਟਰ ਦੇ ਨਾਲ ਦੀ ਪੈਪ ਜਾਂਦਾ, ਜਿਵੇਂ ਆਹ ਸੰਕਸ਼ਨ ਪੈਪ ਆ, ਇਹ ਤਿੜਿਆ ਹੋਇਆ, ਇਹ ਆਪਾਂ ਲਿਆਂਦਾ ਪਿਆ ਨਵਾਂ ਪਾਉਣਾ। ਜਿਵੇਂ ਨਿੱਕੇ ਨਿੱਕੇ ਚੀਜ਼ਾਂ ਨੇ, ਅਤੇ ਜਿਵੇਂ ਆਹ ਕਹਿਣ ਦਾ ਭਾਵ ਆਪਣਾ ਹੋ ਗਿਆ ਜੀ, ਆਹ ਦੇਖੋ ਟੈਂਕੀ ਖੁੱਲੂਗੀ, ਟੈਂਕੀ ਦੇ ਥੱਲੇ ਵੀ ਪਾਈਪਾਂ ਨੇ ਜਿਹੜੀਆਂ ਆਪਾਂ ਉਹ ਦੇਖ ਲੈਣੀਆਂ ਨੇ। ਜਿਵੇਂ ਆਹ ਹੈੱਡਲਾਈਟ ਦੇ ਵਿੱਚ ਆਪਣੀ ਆਹ ਲਾਈਟ ਕਿਤੋਂ ਕਿਤੋਂ ਬੁਝੀ ਹੋਈ ਆ, ਇਹ ਚੇਂਜ ਕਰਨੀ ਆ। ਅਤੇ ਆਪਣਾ ਹੈਂਡਲ ਆ ਖਰਾਬ ਹੋ ਗਿਆ ਸੀ, ਦੇਸੀ ਸੀਗਾ, ਅਤੇ ਆਪਾਂ ਹੁਣ ਜੈਨੂਅਨ ਹੈਂਡਲ ਪਾ ਕੇ ਉਹਦੀ ਪ੍ਰੋਪਰ ਫਿਟਿੰਗ ਕਰਾਂਗੇ। ਉਸ ਤੋਂ ਬਾਅਦ ਜੀ ਆਪਣਾ ਤੁਹਾਨੂੰ ਇਹਦੀ ਆਵਾਜ਼ ਸੁਣਾਉਂਦੇ ਆ ਪ੍ਰੋਪਰ ਹੁਣ ਦੁਬਾਰਾ ਵੀ ਸਾਇਲੈਂਟ ਹੋਏ ਤੇ ਇਹਦੀ ਬੋਲਦੀ ਆ ਟਿਕ ਟਿਕ।
ਹਾਂਜੀ, ਆਹ ਦੇਖੋ, ਇੱਕ ਤਾਂ ਨਹੀਂ ਮਾੜੀ ਆਵਾਜ਼ ਕਰਦੀ ਆ ਕਦੇ ਕਦੇ, ਜਾਂ ਨਾ ਮਾੜੀ ਸਲੋ ਰੇਸ ਹੋ ਜਾਂਦੀ ਆ ਜ਼ਿਆਦਾ ਤਾਂ ਫਿਰ ਇਹ ਆਵਾਜ਼ ਕਰਨ ਲੱਗ।
ਜਦੋਂ ਆਪਣਾ ਜਮਾਂ ਹੀ ਸਲੋ ਹੋ ਜਾਂਦਾ ਤਾਂ ਇਹਦੀ ਪਿੰਨ ਦੀ ਆਵਾਜ਼ ਆਉਣ ਲੱਗ ਜਾਂਦੀ ਆ, ਟਕ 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 ਨਾਲ ਨਾ ਉਹ ਅਲ- ਅਲੱਗ ਜਿਹੀ ਆਵਾਜ਼ ਹੋ ਜਾਂਦੀ ਆ, ਦੋ ਆਵਾਜ਼ਾਂ ਹੋ ਜਾਂਦੀਆਂ ਨੇ। ਫਿਰ ਜਦੋਂ ਪਿੰਨ ਦੁਬਾਰਾ ਪ੍ਰੋਪਰ ਸੈੱਟ ਹੋ ਜਾਂਦੀ ਆ, ਫਿਰ ਸਾਇਲੈਂਟ ਹੋ ਜਾਂਦਾ। ਅਤੇ ਉਹ ਚੀਜ਼ ਆ, ਇਹ ਪਿੰਨ ਆਪਾਂ ਕਰਾਈ ਨਹੀਂ ਹੈਗੀ, ਇਹ ਚੀਜ਼ ਨੋਰਮਲ ਆ, ਏਜੰਸੀ ਵੱਲੋਂ ਹੀ ਆਇਆ ਸੀਗਾ ਇੱਦਾਂ ਹੀ, ਕੋਈ ਆਪਾਂ ਛੇੜਖਾਨੀ ਨਹੀਂ ਕੀਤੀ, ਬਸ ਸੈਟਿੰਗ ਕਰੀ ਆ ਮਾੜੀ ਮੋਟੀ ਕਾਰਬੋਰੇਟਰ ਤੋਂ। ਇੱਕ ਇਹਦੀ ਚੋਕ ਉਹਦੀ ਹੁੰਦੀ ਆਪਣੀ ਰੇਸ ਦੇ ਨਾਲ ਹੁੰਦਾ ਪੁਆਇੰਟ ਜਿਹਾ, ਉਹ ਤੋਂ ਮੈਂ ਨਾਂ ਨਹੀਂ ਜਾਣਦਾ ਉਹਦਾ ਕੀ ਆ, ਅਤੇ ਉਹ ਤੋਂ ਕਰੀ ਸੀਗੀ। ਬਾਕੀ ਤੁਹਾਨੂੰ ਜਾਣਕਾਰੀ ਅੱਗੇ ਦੇਵਾਂਗੇ ਜੀ।
ਹਾਂਜੀ, ਇੱਥੇ ਆਪਾਂ ਨੂੰ ਆਵਾਜ਼ ਐਡ ਕਰਨੀ ਪਈ ਆ ਕਿਉਂਕਿ ਆਵਾਜ਼ ਆਪਣੀ ਕਲੀਅਰ ਆਈ ਨਹੀਂ ਸੀ। ਇਹ ਦੇਖੋ ਜੀ, ਆਪਾਂ ਹਾਰਨ ਵਾਲੀ ਸੁੱਚ ਖੋਲ੍ਹ ਲਈ ਆ, ਦੇਖੋ ਬਟਨ ਆਪਾਂ ਦੱਬ ਕੇ ਦਿਖਾਉਂਦੇ ਤੁਹਾਨੂੰ। ਇਹ ਆਹ ਦੇਖੋ ਜੀ, ਠੀਕ ਆ ਜੀ, ਹਾਰਨ ਚੱਲਦਾ ਨਹੀਂ। ਤਾਰਾਂ ਆਪਣੀਆਂ ਪ੍ਰੋਪਰ ਲੱਗੀਆਂ ਹੋਈਆਂ ਸੀਗੀਆਂ, ਹਾਰਨ ਵੀ ਜੈਨੂਅਨ ਆ, ਕਿਉਂਕਿ ਪਹਿਲਾਂ ਆਪਣੇ ਤੋਂ ਹਾਰਨ ਚੋਰੀ ਹੋ ਗਏ ਸੀਗੇ, ਤਾਂ ਕਰਕੇ ਫਿਰ ਆਪਾਂ ਮੁੜ ਕੇ ਹਾਰਨ ਲਾਏ ਨਹੀਂ ਵੱਡੇ, ਹੁਣ ਜੈਨੂਅਨ ਲਾ ਰਹੇ ਹਾਂ। ਉਹ ਦੇਖੋ ਕਾਰਬਨ ਜੰਮਿਆ ਹੋਇਆ ਉਹ 'ਤੇ, ਅਤੇ ਕਾਰਨ ਜੰਮਣ ਕਰਕੇ ਹੋਇਆ ਹੋਇਆ ਹਾਰਨ ਵੱਜਦਾ ਨਹੀਂ, ਕਿਉਂਕਿ ਡੱਬੀ 'ਚ ਆਪਾਂ ਜਦ ਧੋਂਦੇ ਹਾਂ ਮੋਟਰਸਾਈਕਲ ਤਾਂ ਪਾਣੀ ਡੱਬੀ 'ਚ ਪੈ ਜਾਂਦਾ, ਕਿਤੇ ਨਾ ਕਿਤੇ ਮਾੜਾ ਮੋਟਾ ਸਿੱਲ ਚਲੀ ਗਈ ਜਾਂ ਉੱਦਾਂ ਉਹਦੇ ਕਰਕੇ ਹੋ ਜਾਂਦਾ। ਬਾਕੀ ਆਪਣਾ ਜਿਹੜਾ ਡਿੱਪਰ ਹੁੰਦਾ ਪਾਸ ਲੈਣ ਨੂੰ ਉਹ ਸਹੀ ਸੀਗਾ। ਅਤੇ ਆਹ ਪੈਟਰੋਲ ਸੀਗਾ ਆਪਾਂ ਕੱਢ ਕੇ ਲਿਆਏ ਮੋਟਰਸਾਈਕਲ 'ਚੋਂ, ਅਤੇ ਨਾਲ ਆਪਾਂ ਰੇਗਮਾਰ ਲਿਆਂਦਾ, ਅਤੇ ਹੁਣ ਸੁੱਚ ਨੂੰ ਰੇਗਮਾਰ ਨਾਲ ਰਗੜ ਕੇ ਫਿਰ ਇਹਨੂੰ ਪੈਟਰੋਲ ਨਾਲ ਵਾਸ਼ ਕਰਾਂਗੇ ਸਮਾਰ ਕੇ।
ਆਹ ਦੇਖੋ ਜੀ, ਐਨ ਪੂਰਾ ਸਾਫ਼ ਕਰਤਾ ਆਪਾਂ। ਅਤੇ ਅੱਗੇ ਤੁਹਾਨੂੰ ਹਾਰਨ ਵੀ ਵਜਾ ਕੇ ਸੁਣਾਉਂਦੇ ਹਾਂ। ਅਤੇ ਇੱਕ ਕਾਰਨ ਇਹੀ ਹੁੰਦਾ ਵੀ ਕਾਰਬਨ ਜੰਮਣ ਦੇ ਨਾਲ ਆਪਣਾ ਜਦੋਂ ਕਰੰਟ ਪਾਸ ਨਹੀਂ ਹੁੰਦਾ ਤਾਂ ਇੱਦਾਂ ਹੋ ਜਾਂਦਾ। ਅਤੇ ਆਹ ਆਪਣਾ ਪਾਸ ਵਾਲਾ ਹੁੰਦਾ, ਅਤੇ ਇਹ ਵੀ ਆਪਾਂ ਚੈੱਕ ਕਰ ਲਿਆ ਸੀਗਾ। ਇਹਦੇ ਵਿੱਚ ਰੇਗਮਾਰ ਮਾਰਤਾ ਸੀ, ਪੈਟਰੋਲ ਨਾਲ ਧੋਤਾ ਸੀ ਇਹਨੂੰ ਇਹਨੂੰ ਪਰ ਵਿੱਚੇ ਧੋਤਾ, ਬਾਹਰ ਨਹੀਂ ਕੱਢਿਆ ਆਪਾਂ ਵੀ ਕਾਹਤੇ ਇੰਨਾ ਕੰਮ ਵਧਾਉਣਾ। ਅਤੇ ਆਪਣੀ ਜਿਹੜੀ ਲਾਈਟ ਵਾਲੀ ਸੁੱਚ ਆ ਉਹ ਐਨ ਸਹੀ ਆ। ਦੇਖੋ, ਆਹ ਲਾਈਟ ਵਾਲੀ ਆ, ਕਿਉਂਕਿ ਜਿਹੜੇ ਬੁਲਟ ਨੇ ਉੱਨੀ ਮਾਡਲ ਬੁਲਟ ਸੀਗਾ ਅਤੇ ਇਹਦੀ ਲਾਈਟ ਪੱਕੀ ਚੱਲਦੀ ਆਉਂਦੀ ਆ, ਤਾਂ ਲੋ ਹਾਈ ਬੀਮ ਆਉਂਦਾ ਇਹਦਾ, ਤਾਂ ਉਹ ਚੀਜ਼ਾਂ ਸੀਗੀਆਂ। ਅਤੇ ਆਹ ਦੇਖੋ, ਹੁਣ ਆਪਾਂ ਤੁਹਾਨੂੰ ਸੁਣਾਉਂਦੇ ਹਾਂ ਵਜਾ ਕੇ, ਅਤੇ ਐਨ ਸਹੀ ਵੱਜਦਾ। ਹਾਂਜੀ, ਇਹ ਤੋਂ ਬਾਅਦ ਹਾਰਨ ਦਾ ਆਪਣਾ ਮਾਹੌਲ ਸੈੱਟ ਆ, ਪਰ ਇੱਦਾਂ ਜਦ ਆਪਾਂ ਟੱਚ ਕਰਦੇ ਹਾਂ ਕੁਛ ਕੁ ਮਿਲੀ ਸੈਕਿੰਡ ਬਾਅਦ ਆਵਾਜ਼ ਆਉਂਦੀ ਆ, ਅਤੇ ਮਾੜਾ ਜਿਵੇਂ ਲੈਕ ਜਿਹਾ ਹੁੰਦਾ ਹਾਰਨ ਦੇ ਵਿੱਚ। ਆਹ ਆਪਣੀ ਇੰਡੀਕੇਟਰ ਵਾਲੀ ਸੁੱਚ ਆ, ਇਹ ਵੀ ਸਹੀ ਸੀ ਐਨ ਪੂਰੀ, ਕਿਉਂਕਿ ਆਪਾਂ ਹੁਣ ਜਦ ਖੋਲ੍ਹ ਲਿਆ ਤਾਂ ਹਰੇਕ ਚੀਜ਼ ਦੀ ਟੈਸਟਿੰਗ ਕਰਕੇ ਵੀ ਦੁਬਾਰਾ ਛੇਤੀ ਖੋਲ੍ਹਣਾ ਨਾ ਪਵੇ। ਇਹਨਾਂ ਪੁਆਇੰਟਾਂ ਨੂੰ ਜਿੰਨੇ ਖੋਲ੍ਹੇ ਸੀ ਸਾਰਿਆਂ ਨੂੰ ਆਪਾਂ ਆਇਲ ਦਿੱਤਾ ਮਾੜਾ ਮਾੜਾ, ਕਿਉਂਕਿ ਆਇਲ ਦੇ ਨਾਲ ਫਿਰ ਕਾਰਬਨ ਛੇਤੀ ਜੰਮਦਾ ਨਹੀਂ। ਬਾਕੀ ਕਈ ਵੀਰ ਕਹਿਣਗੇ ਵੀ ਗਰਦ ਪੈ ਜਾਂਦੀ ਆ, ਖਰਾਬ ਹੋ ਜਾਂਦਾ। ਠੀਕ ਆ ਵੀਰ, ਆਪਾਂ ਕੁਛ ਕੁ ਸਮੇਂ ਬਾਅਦ ਆਪਾਂ ਖੋਲ੍ਹ ਕੇ ਰਿਪੇਅਰ ਮੇਨਟੇਨੈਂਸ ਪੂਰੀ ਕਰਦੇ ਹਾਂ ਇਹਨਾਂ ਚੀਜ਼ਾਂ ਦੀ, ਕਿਉਂਕਿ ਆਪਣੇ ਸਾਧਨ ਦਾ ਆਪਾਂ ਨੂੰ ਪਤਾ ਹੁੰਦਾ। ਅਤੇ ਜਿਹੜੇ ਵੀਰ ਨੇ ਨਹੀਂ ਖੁਲ੍ਹਾਉਣਾ ਹੈਗਾ ਤਾਂ ਉਹ ਫਿਰ ਮਕੈਨਿਕ ਵੀਰ ਉੱਦਾਂ ਹੀ ਸਲਾਹ ਦਿੰਦਾ ਉਹਨੂੰ ਵੀ ਹਾਂ ਮਿੱਟੀ ਪੈ ਜਾਂਦੀ ਹੈ ਅਤੇ ਖਰਾਬ ਹੋ ਜਾਂਦਾ। ਅਤੇ ਆਹ ਆਪਣਾ ਜੀ ਮਾਸਟਰ ਸਿਲੰਡਰ ਆ, ਫਰੰਟ ਡਿਸਕ ਵਾਲਾ, ਤੁਹਾਨੂੰ ਦੱਸਿਆ ਸੀ ਪਹਿਲਾਂ ਜਿਹੜਾ ਆਪਾਂ ਲਾਇਆ। ਇਹ ਆਪਣੇ ਏਰੀਏ 'ਚ ਕਹਿ ਲਓ ਵੀ ਇਕੱਲਾ ਹੀ ਆ, ਵੀ ਆਪਾਂ ਘਰੇ ਹੀ ਲਾਇਆ ਸੀਗਾ ਇਹ ਚੀਜ਼ ਵੀ। ਤਾਂ ਇਹ ਵੀ ਥੋੜ੍ਹੀਆਂ ਜਿਹੀਆਂ ਸੋਧਾਂ ਕਰਨ ਵਾਲੀਆਂ ਨੇ 'ਚ ਉਹ ਕਰਨੀਆਂ ਨੇ। ਤਾਂ ਬੈਟਰੀ ਵਾਲੀ ਰਬੜ ਟੁੱਟ ਗਈ ਅਤੇ ਆਪਾਂ ਸਿਉਂਤੀ ਧਾਗੇ ਨਾਲ। ਅਤੇ ਇਹ ਧਾਗਾ ਆਪਣੇ ਕੋਲ ਪਿਆ ਸੀਗਾ ਟਰਾਲੀ ਦੇ, ਆਪਾਂ ਕੱਪੜੇ ਇਹਦੇ ਨਾਲ ਹੀ ਸਿਉਂਦੇ ਹੁੰਦੇ ਹਾਂ, ਟੁੱਟਦਾ ਨਹੀਂ ਧਾਗਾ ਇਹ। ਅਤੇ ਆਹ ਮਾਸਟਰ ਸਿਲੰਡਰ ਦੇ ਇੱਕ ਦੋ ਖਾਮੀਆਂ ਜਿਹੀਆਂ ਲੱਗੀਆਂ ਮੈਨੂੰ, ਇਹ ਸ ਸਹੀ ਕਰਨੀਆਂ ਨੇ, ਮੂਹਰਲੀ ਫਰੰਟ ਡਿਸਕ ਵਾਲੇ ਨੇ ਇਹ।
ਹਾਂਜੀ, ਆਹ ਆਪਾਂ ਹਾਰਨ ਕਰਤਾ ਫਿੱਟ, ਉੱਦਾਂ ਇੱਕ ਨਟ ਲੱਗਣਾ ਇਹਦਾ। ਆਹ ਦੇਖੋ ਲੱਗਿਆ ਹੋਇਆ, ਆਹ ਦੇਖੋ। ਅਤੇ ਹੁਣ ਆਪਾਂ ਹਾਰਨ ਚੱਲਦਾ ਦਿਖਾਉਂਦੇ ਹਾਂ ਤੁਹਾਨੂੰ। ਇੰਨਾ ਕੰਮ ਆ। ਅਤੇ ਇਹ ਤੋਂ ਬਾਅਦ ਆਪਣੀ ਆਹ ਸੁੱਚ ਲੱਗ ਜਾਣੀ ਹੈ ਇਹਦੀ ਇੰਡੀਕੇਟਰ ਵਾਲੀ, ਇਹ ਡਾਇਰੈਕਟ ਰੱਖੀ ਜਾਣੀ ਹੈ ਇੱਦਾਂ। ਇੱਕ ਤਾਂ ਨਾ ਫੋਨ ਆਪਣੇ ਕੋਲ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਤਾਂ ਕਰਕੇ ਆਪਾਂ ਨੂੰ ਥੋੜ੍ਹਾ ਡਿੱਕਾ ਲੱਗਦਾ। ਆਹ ਤਾਰ ਆਪਾਂ ਵਿੱਚ ਨੂੰ ਕਰ ਦੇਣੀ ਹੈ ਅਤੇ ਪੋਜੀਸ਼ਨ 'ਤੇ ਲੈ ਆਉਣੀ ਇੱਦਾਂ। ਆਹ ਲਓ ਤਾਰ ਆ ਗਈ। ਇਹ ਇੱਦਾਂ ਆਪਣੀ ਇੰਡੀਕੇਟਰ ਵਾਲੀ ਆਪਣੀ ਉੱਪਰ ਸੁੱਚ ਰੱਖੀ ਜਾਣੀ।
ਇਹਦਾ ਇੱਥੇ ਨਟ ਨੇ, ਇੱਕ ਨਟ ਇੱਧਰ ਆ, ਦੂਜਾ ਨਟ ਆ ਬੈਕ ਸਾਈਡ 'ਤੇ ਆ, ਇੱਥੇ ਨੌ ਕੁ ਮਲੇ। ਇਹ ਲਾ ਕੇ ਆਪਣਾ ਫਿਰ ਇਹ ਫਿਕਸ ਹੋ ਜਾਣੀ। ਇੱਧਰ ਉੱਪਰ ਦੀ ਆਪਣਾ ਆਹ ਲੋਕ ਪੈਣਾ, ਠੀਕ ਆ ਜੀ। ਇਹ ਐਂ ਸਿੱਧਾ ਰੱਖਿਆ ਜਾਣਾ, ਉਹਦੇ ਉੱਤੇ ਦੀ ਆਪਣੀ ਡੱਬੀ ਫਿੱਟ ਹੋ ਜਾਣੀ। ਤੁਹਾਨੂੰ ਦਿਖਾਉਂਦੇ ਆਪਾਂ ਵੀ ਪਾ ਕੇ। ਆਹ ਨਟ ਲਾ ਲਈਏ ਇਹਦੇ ਹੁਣ। ਆਹ ਨਟ ਲਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੋਕ। ਆਹ ਇਹ ਲੋਕ ਆਪਣਾ ਤਾਰ ਨੂੰ ਫੜ ਕੇ ਰੱਖਦਾ ਹੁੰਦਾ, ਜਿਹੜੀ ਥੱਲੇ ਵਾਲੀ ਤਾਰ ਆਪਣੀ ਇਹਦੀ ਹਾਰਨ ਵਾਲੀ ਹੋ ਗਈ, ਸਾਰੀ ਲਾਈਟਾਂ ਵਾਲੀ ਤਾਰ ਹੋ ਗਈ। ਆ ਦੇਖੋ, ਇਹਨੇ ਨਾ ਤਾਰ ਨੂੰ ਟਾਈਟ ਕਰ ਲੈਣਾ। ਅਤੇ ਹੁਣ ਇਹ ਚੀਜ਼ ਆਪਣੀ ਜਾ ਕੇ ਲੱਗਦੀ ਆ ਹੈਂਡਲ ਨਾਲ, ਜਿਹੜੀ ਗਲਾਈ ਆ ਹੈਂਡਲ ਨਾਲ ਲੱਗ ਜਾਣੀ ਆ। ਅਤੇ ਆਲੇ ਦੁਆਲੇ ਆਪਣੇ ਪੈ ਜਾਣੇ ਨੇ ਨਟ, ਠੀਕ ਆ ਜੀ। ਆਹ ਦੇਖੋ, ਇਕੱਲੇ ਹੱਥ 'ਚ ਫੋਨ ਫੜਨ ਦੇ ਨਾਲ ਅਤੇ ਇੱਕ ਹੱਥ ਨਾਲ ਕੰਮ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ। ਆਹ ਹੈਂਡਲ 'ਤੇ ਆਪਾਂ ਟੇਪ ਤਾਂ ਲਾਈ ਸੀ, ਪਹਿਲਾਂ ਆਪਣਾ ਥੋੜ੍ਹਾ ਸੁਰਾਖ ਵੱਡਾ ਨਿਕਲ ਗਿਆ ਸੀਗਾ, ਉਹਦੇ ਨਾਲ ਡੱਬੀ ਹਿੱਲਣ ਲੱਗ ਗਈ ਸੀ। ਉਹਦੇ ਕਰਕੇ ਆਪਾਂ ਟੇਪ ਲਾਤੀ ਅਤੇ ਡੱਬੀ ਉਹਦੇ ਨਾਲ ਟਾਈਟ ਕਰੀ ਆ ਆਪਾਂ, ਇੱਕ ਜੁਗਾੜੂ ਜਿਹਾ ਕਰਿਆ ਕੰਮ। ਅਤੇ ਆਹ ਉੱਪਰ ਆਪਣਾ ਲੋਕ ਆ, ਇਹ ਆਪਾਂ ਨੂੰ ਦੇਖ ਕੇ ਰੱਖਣਾ ਪੈਣਾ ਕਿੱਥੇ ਕੁ ਫਿੱਟ ਆਉਂਦਾ ਆਪਣਾ। ਅਤੇ ਇਹ ਨਾ ਜਿਸ ਹਿਸਾਬ ਨਾਲ ਬੰਦਾ ਖੋਲ੍ਹਦਾ, ਉਹ ਦੇਖੋ, ਅਤੇ ਉਹ ਪ੍ਰੋਪਰ ਲੋਕ ਆਪਣਾ ਉਹਦੇ ਵਿੱਚ ਪੈਣਾ, ਠੀਕ ਹੈ ਜੀ। ਸਿੱਧਾ ਕਰਤਾ, ਉਹ ਥੱਲੇ ਆ ਕੇ ਆਪਣਾ ਨਾਲ ਲੱਗਣਾ। ਮਾੜਾ ਕੈਮਰਾ ਆਪਣਾ ਟੇਢਾ ਹੋ ਗਿਆ। ਅਤੇ ਇੱਕ ਨਾ ਧੁੱਪ ਦੇ ਵਿੱਚ ਦਿਖਦਾ ਨਹੀਂ ਹੈਗਾ, ਇੱਥੇ ਸਾਡੇ ਧੁੱਪ ਆ ਜਾਂਦੀ ਹੈ ਥੋੜ੍ਹੀ ਜਿਹੀ, ਤਾਂ ਫਿਰ ਮੋਟਰ ਵਾਲਾ ਆਪਾਂ ਪਰੇ ਕੀਤਾ ਨਹੀਂ ਵੀ ਚਲੋ ਕੋਈ ਨਹੀਂ, ਕੁਛ ਨਹੀਂ ਹੁੰਦਾ। ਉੱਧਰ ਮੌਸਮ ਠੀਕ ਸੀਗਾ ਥੋੜ੍ਹਾ ਜਿਹਾ, ਧੁੱਪ ਇੰਨੀ ਚੁਭੀ ਨਹੀਂ ਹੈਗੀ, ਤਾਂ ਕਰਕੇ ਆਪਾਂ ਆਪਦਾ ਇੱਥੇ ਹੀ ਲੱਗੇ ਰਹੇ ਹਾਂ ਕੰਮ ਕਰਨ।
ਹਾਂਜੀ, ਹਾਰਨ ਵਾਲੀ ਆਪਣੀ ਡੱਬੀ ਹੋ ਗਈ ਫਿੱਟ। ਤੁਹਾਨੂੰ ਕੇਰਾਂ ਫਿਰ ਤਸੱਲੀ ਕਰਕੇ ਦਿਖਾਉਂਦੇ ਹਾਂ। ਅਤੇ ਇੱਕ ਆਪਣਾ ਇਗਨੀਸ਼ਨ ਸੈੱਟ ਕਰਿਆ ਸੀਗਾ, ਆਹ ਦੇਖੋ ਇਗਨੀਸ਼ਨ ਵੀ ਸਹੀ ਆ ਹੁਣ। ਅਤੇ ਹਾਰਨ ਆਪਣਾ ਹੋ ਗਿਆ ਸੈੱਟ ਪੂਰਾ। ਆਹ ਹੈਂਡਲ ਚੇਂਜ ਕਰਾਂਗੇ ਅਤੇ ਫਿਰ ਆਪਾਂ ਉਹ ਤੋਂ ਬਾਅਦ ਸੀਟ ਖੋਲ੍ਹ ਲਈ। ਇੱਕ ਤਾਂ ਨਾ ਸੀਟ ਇੱਧਰੋਂ ਉਖੜੀ ਹੋਈ ਆ, ਉੱਠ ਖੜੀ ਜੋੜਾਂਗੇ। ਅਤੇ ਦੂਜਾ ਮੇਰੀ ਸਲਾਹ ਵੀ ਇਹਦੇ ਥੱਲੇ ਪੇਂਟ ਮਾਰਦੀ ਸੀਟ ਦੇ, ਕਿਤੇ ਕਿਤੇ ਜੰਗਾਲ ਪੈ ਗਿਆ, ਦੇਖੋ ਇੱਧਰ ਪੈ ਗਿਆ। ਵੀ ਇਹਨੂੰ ਥੱਲੇ ਨਾ ਇੱਕ ਕੋਟ ਆਪਾਂ ਪੇਂਟ ਦਾ ਮਾਰ ਦਾਂਗੇ। ਅਤੇ ਬਾਕੀ ਆਹ ਚੀਜ਼ 'ਤੇ ਆਪਾਂ ਟੇਪ ਲਾਤੀ ਸੀ, ਹੁਣ ਇਹਨੂੰ ਸਾਫ਼ ਕਰਦੇ ਹਾਂ ਅਤੇ ਆਪਾਂ ਫਿਲਟਰ ਕੱਢਣਾ ਇਹਦਾ। ਆਹ ਸੈੱਟ ਆਪਾਂ ਖੋਲ੍ਹ ਕੇ ਨਾ ਪਾਈਪਾਂ ਨਵੀਆਂ ਪਾਉਣੀਆਂ ਨੇ ਸਾਰੀਆਂ ਇਹਦੀਆਂ ਫਿਲਟਰ ਵਾਲੀਆਂ, ਕਿਉਂਕਿ ਟਾਈਮ ਹੋ ਗਿਆ ਫਿਲਟਰ ਪਾਈਪ ਆਪਾਂ ਚੇਂਜ ਨਹੀਂ ਕਰੇ ਹੈਗੇ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸਾਰਾ ਹੀ, ਆਪਾਂ ਮੇਜਰ ਸਰਵਿਸ ਕਰ ਦੇਣੀ ਹੁਣ ਇਹਦੀ। ਖੋਲ੍ਹਿਆ ਤਾਂ ਹੋਇਆ ਹੀ ਆ, ਨਾਲੇ ਚਿਮਟਾ ਚੁਮਟਾ ਸਾਰਾ ਕੁਛ ਗਰੀਸ ਕਰਾਂਗੇ ਹੁਣ ਇਹਨੂੰ।
ਦਿਖਾਉਂਦੇ ਹਾਂ ਤੁਹਾਨੂੰ, ਅਪਡੇਟ ਆਪਾਂ ਦਿੰਦੇ ਹਾਂ। ਹੁਣ ਆਹ ਦੋ ਨਟ ਪਹਿਲਾਂ ਆਪਾਂ ਟੈਂਕੀ ਦੇ ਖੋਲ੍ਹ ਲਈਏ, ਟੈਂਕੀ ਖੋਲ੍ਹ ਕੇ ਅਗਲੀ ਅਪਡੇਟ ਆਪਾਂ ਟੈਂਕੀ ਤੋਂ ਬਾਅਦ ਦਿੰਦੇ ਹਾਂ ਤੁਹਾਨੂੰ। ਹਾਂਜੀ, ਟੈਂਕੀ ਆਪਾਂ ਲਾਤੀ ਇਹਦੀ। ਇਹ ਲਾਉਣ ਦਾ ਕਾਰਨ ਇਹ ਆ ਵੀ ਜਿਵੇਂ ਆਹ ਮਿੱਟੀ ਜੰਮੀ ਹੋਈ ਹੈ ਨਾ, ਬਹੁਤ ਟਾਈਮ ਦਾ ਆਪਾਂ ਸਾਫ਼ ਨਹੀਂ ਕਰਿਆ ਇਹਨੂੰ। ਅਤੇ ਬਾਕੀ ਜਿਵੇਂ ਪਲੱਗ ਨੇ ਬਰੀਕ ਬਰੀਕ, ਜਿਵੇਂ ਆਹ ਪਲੱਗ ਆ, ਇਹ ਖੋਲ੍ਹ ਕੇ ਹੁਣ ਇਹਨੂੰ ਸਾਫ਼ ਕਰਾਂਗੇ ਸਮਾਰ ਕੇ, ਕਾਰਬਨ ਜੰਮਿਆ ਹੋਊ ਕਿਤੇ। ਅਤੇ ਜਿਵੇਂ ਆਹ ਚੀਜ਼ ਆਪਣੀ ਇੱਥੋਂ ਸਾਫ਼ ਨਹੀਂ ਹੋਇਆ, ਆਹ ਤਾਰਾਂ ਨੇ, ਆਹ ਸਾਫ਼ ਕਰਨ ਵਾਲੀਆਂ ਨੇ। ਆਹ ਦੇਖੋ ਜੰਗਾਲ ਪੈ ਗਏ ਇਹਨਾਂ ਨੂੰ ਗੱਭੇ। ਅਤੇ ਇੱਦਾਂ ਸਾਰੀਆਂ ਚੀਜ਼ਾਂ ਹੁਣ ਆਪਾਂ ਦੇਖ ਕੇ ਨਾ, ਜਿੱਥੇ ਜਿੱਥੇ ਆਪਾਂ ਨੂੰ ਲੱਗੂ ਫਾਲਟ, ਉਹ ਸਾਰੇ ਸਾਫ਼ ਕਰ ਦੇਣਾ ਆਪਾਂ, ਨਾਲੇ ਇੱਕ ਤਰੀਕੇ ਨਾਲ ਚੀਜ਼ ਸਾਫ਼ ਹੋ ਜੂਗੀ। ਅਤੇ ਬਾਕੀ ਤੁਹਾਨੂੰ ਅਪਡੇਟ ਦਿੰਦੇ ਹਾਂ। ਹੁਣ ਆਪਾਂ ਫਿਲਟਰ ਖੋਲ੍ਹਣਾ ਆਹ ਇਹਦਾ, ਇੱਕ ਨਟ ਆਹ, ਦੋ ਨਟ ਸਾਹਮਣੇ ਨੇ, ਤਿੰਨ ਨਟ ਖੋਲ੍ਹ ਕੇ ਇਹ ਲੈ ਜਾਣਾ, ਕਿਉਂਕਿ ਆਪਾਂ ਨੂੰ ਨਾ ਤਸੱਲੀ ਹੋ ਜਾਊ। ਹੁਣ ਸਾਰਾ ਹੀ ਆਪਾਂ ਚੈੱਕ ਕਰਾਂਗੇ ਨਾ ਜਦ ਵੀ ਕਿਤੇ ਕੋਈ ਚੀਜ਼ ਖਰਾਬ ਤਾਂ ਨਹੀਂ ਹੈਗੀ, ਜਿਹੜੀ ਖਰਾਬ ਆਪਾਂ ਨਵੀਂ ਪਾ ਦੇਣੀ ਆ। ਅਤੇ ਇੱਦਾਂ ਬਰੀਕੀ ਬਰੀਕੀ ਜਿਹੇ ਕੰਮ ਨੇ। ਜਿਵੇਂ ਆਹ ਪੈਪ ਪਾੜ ਗਈ ਆਪਣੀ, ਏਅਰ ਸਕਸ਼ਨ ਪਾਈਪ ਆ ਇਹ, ਇਹ ਨਵੀਂ ਪਾਉਣੀ ਆਪਾਂ। ਅਤੇ ਇੱਕ ਆਹ ਸਾਈਡ ਪੈਨਲ ਖੋਲ੍ਹਦੇ ਹਾਂ ਆਪਾਂ, ਆਹ ਚਾਬੀ ਇਹਨੂੰ, ਇਹ ਖੋਲ੍ਹ ਕੇ ਇਹਦਾ ਕਾਰਬੋਰੇਟਰ ਵਾਲਾ ਸਾਰਾ ਹੀ ਆਪਾਂ ਸਿਸਟਮ ਬਾਹਰ ਕੱਢ ਲੈਣਾ। ਹੁਣ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਆਹ ਵੀ ਖੋਲ੍ਹਤਾ ਆਪਾਂ, ਆਹ ਸਾਈਡ ਪੈਨਲ ਫਿਲਟਰ ਵਾਲਾ ਕਵਰ ਇਹ ਵੀ ਲਾਤਾ। ਅਤੇ ਇਹ ਹੁਣ ਤੁਹਾਨੂੰ ਸਮਝਾ ਦਿੰਦੇ ਹਾਂ। ਇਹਦੇ ਜਿਹੜਾ ਆਪਣਾ ਸਾਈਡ ਵਾਲਾ ਏਅਰ ਫਿਲਟਰ ਹੁੰਦਾ, ਆਹ ਫਿਲਟਰ ਹੁੰਦਾ ਜਿਹੜਾ, ਇਹ 'ਤੇ ਇੱਕ ਆਪਣਾ ਪੈਪ ਆਹ ਲੱਗਾ, ਇਹਦੇ ਮਗਰ ਕਲੰਪ ਅਟੈਚ ਹੁੰਦਾ, ਅਤੇ ਦੂਜਾ ਪੈਪ ਆਹ ਲੱਗਿਆ ਹੁੰਦਾ ਆਪਣਾ, ਇਹ 'ਤੇ ਆਹ ਲੋਕ ਅੱਧਾ ਹੀ ਪਿਆ ਹੁੰਦਾ ਇੱਦਾਂ। ਠੀਕ ਹੈ ਜੀ। ਉਹ ਤੋਂ ਬਾਅਦ ਫਿਲਟਰ ਆ ਗਿਆ ਆਪਣਾ ਬਾਕਸ, ਮੇਨ ਮੇਨ ਬਾਕਸ ਦਾ ਇੱਕ ਨਟ ਇੱਧਰ ਹੋ ਗਿਆ। ਠੀਕ ਆ ਜੀ, ਇਹ ਬਲਰ ਮਾਰ ਗਿਆ। ਇੱਥੇ ਇੱਕ ਨਟ ਇੱਧਰ ਹੋ ਗਿਆ, ਦੂਜਾ ਨਟ ਆਹ ਹੋ ਗਿਆ। ਇਹ ਥੋੜ੍ਹਾ ਢਿੱਲਾ ਕਰ ਲਓ ਅਤੇ ਇੱਦਾਂ ਹੀ ਨਿਕਲ ਆਉਂਦਾ ਇਹ 'ਚੋਂ। ਅਤੇ ਹੁਣ ਆਪਣਾ ਇਹ ਖੁੱਲ੍ਹ ਗਿਆ ਵੀ। ਅਤੇ ਹੁਣ ਆਪਾਂ ਖੋਲ੍ਹਣਾ ਜੀ ਇੱਥੋਂ ਆਹ ਨਟ। ਠੀਕ ਹੈ ਜੀ, ਆਹ ਨਟ ਖੋਲ੍ਹ ਕੇ ਆਪਾਂ ਫਿਲਟਰ ਬਾਕਸ ਬਾਹਰ ਕੱਢ ਲੈਣਾ। ਇਹਨੂੰ ਧੋਵਾਂਗੇ, ਸਾਫ਼ ਕਰਾਂਗੇ। ਉੱਦਾਂ ਤਾਂ ਸਾਫ਼ ਆ, ਦੇਖੋ ਇੱਥੋਂ ਪਤਾ ਲੱਗ ਜਾਂਦਾ ਹੁੰਦਾ ਵੀ ਆਪਣਾ ਗਰਦਾ ਖਿੱਚਿਆ ਹੋਇਆ। ਬਾਕੀ ਆਪਾਂ ਇਹ ਚੈੱਕ ਕਰਾਂਗੇ ਹੁਣ ਖੋਲ੍ਹਿਆ ਇਸ ਕੰਮ ਨੂੰ ਹੋਇਆ। ਆਹ ਦੇਖੋ ਨਾ ਪੈਪ ਆ ਤਿੜਦਾ, ਵੀ ਇੱਦਾਂ ਖੋਲ੍ਹ ਕੇ ਚੈੱਕ ਕਰਦੇ ਹਾਂ ਪੈਪ ਸਹੀ ਆ ਜਾਂ ਤਿੜਦਾ। ਜੇ ਤਿੜਦਾ ਫਿਰ ਆਪਾਂ ਨਵਾਂ ਪਾ ਲੈਣਾ। ਠੀਕ ਆ ਜੀ, ਇਹਨਾਂ ਦੀ ਲਾਈਫ ਹੁੰਦੀ ਆ ਕੁਛ ਕੁ ਸਮੇਂ ਲਈ, ਉਹ ਤੋਂ ਬਾਅਦ ਇਹ ਖਰਾਬ ਹੋਣ ਲੱਗ ਜਾਂਦੇ ਨੇ। ਤਾਂ ਕਰਕੇ ਆਪਾਂ ਹੁਣ ਜਿਹੜਾ ਕੁਛ ਪੈਣ ਵਾਲਾ ਆਪਾਂ ਪਾ ਦੇਣਾ। ਫਿਰ ਆਪਾਂ ਇਹ ਤੋਂ ਬਾਅਦ ਖੋਲ੍ਹਾਂਗੇ ਕਾਰਬੋਰੇਟਰ। ਕਾਰਬੋਰੇਟਰ ਸਾਫ਼ ਕਰਕੇ ਫਿਰ ਆਪਾਂ ਆਹ ਜੁਆਇੰਟ ਖੋਲ੍ਹਣਾ ਇਹਦਾ, ਕਾਰਬੋਰੇਟਰ ਦੇ ਮੂਹਰੇ ਹੁੰਦਾ ਜਿਹੜਾ, ਇਹ ਵੀ ਚੈੱਕ ਕਰਾਂਗੇ ਵੀ ਤਿੜਿਆ ਤਾਂ ਨਹੀਂ ਹੋਇਆ ਜਾਂ ਕੁਛ ਵੀ ਆ। ਠੀਕ ਆ ਜੀ, ਫਿਰ ਆਪਣੀ ਆਹ ਲਾਈਨ ਇੱਧਰੋਂ ਕੰਪਲੀਟ ਹੋ ਜੂਗੀ ਅਤੇ ਫਿਰ ਆਪਾਂ ਪਰਲੀ ਲਾਈਨ ਦੇਖਾਂਗੇ ਵਾਇਰਿੰਗ ਵਾਲੀ। ਠੀਕ ਆ ਜੀ, ਦੇਖਦਾ ਮੈਂ ਸਲਾਹ ਕਰਦਾ ਵੀ ਜੇ ਆਹ ਮੇਰਾ ਸ਼ਹਿਰ ਗੇੜਾ ਲੱਗਿਆ ਤਾਂ ਨਟ ਲਿਆਈਏ ਨਵੇਂ, ਤਾਂ ਆਪਾਂ ਨਵੇਂ ਪਾ ਦਈਏ ਨਟ।
ਏਜੰਸੀ 'ਚੋਂ ਹੀ ਲਿਆਵਾਂਗੇ ਇਹ ਕਰੋਮ ਵਾਲੇ ਆਪਣਾ ਨਿਕਲ ਹੋਇਆ ਹੁੰਦਾ ਜਿਹੜਾ, ਇਹਨਾਂ ਤੋਂ ਨਿਕਲ ਲਹਿ ਗਿਆ। ਇਹ ਲਹਿਣ ਦਾ ਵੀ ਕਾਰਨ ਆਪਣੀ ਵਜ੍ਹਾ ਨਾਲ ਲਿਆ। ਇਹਦੇ ਨਾਲ ਗ੍ਰੈਂਡਰ ਮਾਰ ਦਿੰਦੇ ਸੀਗੇ, ਕਿਉਂਕਿ ਇਹ ਕੁਛ ਕੁ ਚੀਜ਼ ਸਮੇਂ ਲਈ ਹੁੰਦਾ, ਜਾਂ ਬਫਿੰਗ ਕਰਦੇ ਸੀ ਇਹਦੇ ਨਾਲ ਗ੍ਰੈਂਡਰ ਵੱਜ ਜਾਂਦਾ ਸੀ ਇਹਨਾਂ ਦੇ ਨਟਾਂ 'ਤੇ, ਤਾਂ ਕਰਕੇ ਹੋਏ ਹੋਏ ਨੇ ਇਹ। ਅਤੇ ਬਾਕੀ ਹੁਣ ਆਹ ਨਟ ਖੋਲ੍ਹਦੇ ਹਾਂ ਆਪਾਂ, ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ।
ਹਾਂਜੀ, ਆਹ ਆਪਾਂ ਸਾਫ਼ ਕਰਿਆ, ਡਿਸਕ ਵਾਲਾ ਪੁਆਇੰਟ ਹੁੰਦਾ ਇੱਥੇ ਹਵਾ ਕੱਢਣ ਨੂੰ, ਇਹਨੂੰ ਜੰਗਾਲ ਪੈ ਗਿਆ ਸੀ। ਆਹ ਰਬੜ ਦੇ ਵਿੱਚ ਕਵਰ ਕਰਿਆ ਹੋਇਆ ਸੀਗਾ ਇਹ। ਆਹ ਦੇਖੋ, ਰਬੜ ਨੂੰ ਵਿੱਚੋਂ ਜੰਗਾਲ ਪੈ ਗਿਆ। ਇਹ ਜੰਗਾਲ ਪੈਣ ਦਾ ਕਾਰਨ ਇਹ ਆ ਵੀ ਆਪਾਂ ਨਾ ਵੀ ਢਕੇ ਹੀ ਰਹਿਣ ਤਾਂ ਇਹ ਵੀ ਇਹਦੇ ਵਿੱਚ ਪਾਣੀ ਜਦ ਹੁੰਦਾ ਸੀ, ਆਪਾਂ ਸਾਫ਼ ਨਹੀਂ ਕਰਿਆ, ਉਹਦੇ ਕਰਕੇ ਜੰਗਾਲ ਪੈ ਗਿਆ। ਅਤੇ ਬਾਕੀ ਇਹ 'ਤੇ ਮਾਰਾਂਗੇ ਸਪਰੇਅ ਆਪਾਂ ਹੁਣ, ਸਪਰੇਅ ਪੇਂਟ ਮਾਰ ਕੇ ਫਿਰ ਇਹਨੂੰ ਪਾਵਾਂਗੇ।
ਹੁਣ ਜੀ ਆਪਾਂ ਲੱਗੇ ਨਾ ਚੱਕਾ ਖੋਲ੍ਹਣ, ਨਟ ਆਪਾਂ ਕਰ ਲਿਆ ਢਿੱਲਾ। ਇਹਦਾ ਖੋਲ੍ਹਣ ਦਾ ਕਾਰਨ ਇਹ ਆ, ਆਪਣੇ ਬ੍ਰੇਕ ਫਸਦੇ ਨੇ ਵੀ, ਨਾਲੇ ਚੈੱਕ ਹੋ ਜਾਣਗੇ, ਨਾਲੇ ਇੱਕ ਆਪਾਂ ਲੈਦਰ ਚੇਂਜ ਕਰਨੇ ਨੇ, ਡਾਊਨ ਨੇ ਲੈਦਰ ਵੀ, ਨਾਲੇ ਤਸੱਲੀ ਹੋ ਜੂ ਇਹਨਾਂ ਦੀ।
ਬ੍ਰੇਕ ਆਪਣੀ ਦੋ ਪ੍ਰਕਾਰ ਨਾਲ ਫਸਦੇ ਹੁੰਦੇ ਨੇ। ਇੱਕ ਤਾਂ ਨਾ ਜਿਵੇਂ ਆਪਾਂ ਬ੍ਰੇਕ ਮਾੜੇ ਜਿਹੇ ਦੱਬੇ ਤਾਂ ਮੋਟਰਸਾਈਕਲ ਰੁਕੇ ਜਾਂਦਾ, ਤੁਰਦਾ ਨਹੀਂ ਹੈਗਾ। ਇੱਕ ਬ੍ਰੇਕ ਫਸਦੇ ਹੁੰਦੇ ਨੇ ਵੀ ਆਪਣੇ ਬ੍ਰੇਕ ਇਕੱਠੇ ਝਟਕਾ ਮਾਰਦੇ ਨੇ। ਜਿਹੜੇ ਇਕੱਠਾ ਝਟਕਾ ਮਾਰਦੇ ਨੇ ਉਹ ਲੈਦਰਾਂ ਦੀ ਪ੍ਰੋਬਲਮ ਹੁੰਦੀ ਆ, ਅਤੇ ਇਹਦੇ ਵਿੱਚ ਆਪਣਾ ਲੈਦਰ ਇੱਕ ਪਾਸਿਓਂ ਲਹਿ ਗਿਆ ਸੀ ਉੱਪਰੋਂ, ਠੀਕ ਆ ਜੀ। ਉਹ ਲਹਿਣ ਦੇ ਨਾਲ ਆ ਦੇਖੋ ਥੱਲੇ ਪਿਆ ਟੁਕੜਾ, ਅਤੇ ਇਹ ਲਹਿਣ ਦੇ ਨਾਲ ਜੇ ਆਪਾਂ ਬ੍ਰੇਕ ਦੱਬਦੇ ਸੀਗੇ ਤਾਂ ਇਹ ਦੂਏ ਲੈਦਰ ਦੇ ਨਾਲ ਜਾ ਕੇ ਫਸ ਜਾਂਦਾ ਸੀਗਾ, ਅਤੇ ਉਹਦੇ ਨਾਲ ਫਿਰ ਆਪਣਾ ਮੋਟਰਸਾਈਕਲ ਰੁਕੇ ਜਾਂਦਾ ਸੀ। ਜੇ ਆਪਾਂ ਬ੍ਰੇਕ ਛੱਡਦੇ ਸੀਗੇ ਫਿਰ ਇਹ ਘੁੰਮ ਕੇ ਫਿਰ ਚੱਕੇ 'ਚ ਚਲਿਆ ਜਾਂਦਾ ਸੀਗਾ ਅਤੇ ਮੋਟਰਸਾਈਕਲ ਆਪਣਾ ਫਿਰ ਤੁਰ ਪੈਂਦਾ ਸੀ, ਜਾਣੀ ਪ੍ਰੋਪਰ ਬ੍ਰੇਕ ਨਹੀਂ ਲਾਉਂਦਾ ਸੀਗਾ। ਜਿਵੇਂ ਥੱਲੇ ਵਾਲੇ ਪਾਸੇ ਟੁੱਟਿਆ ਨਾ, ਇਹ ਘੁੰਮ ਕੇ ਆਪਣਾ ਉੱਪਰ ਵਾਲੀ ਸਾਈਡ ਆ ਕੇ ਡਬਲ ਹੋ ਜਾਂਦਾ ਸੀ, ਫਿਰ ਮੋਟਰਸਾਈਕਲ ਜਮਾਂ ਹੀ ਰੋਕ ਦਿੰਦਾ ਸੀ। ਜਾਂ ਉੱਥੋਂ ਤਿਲਕ ਕੇ ਗਾਹਾਂ ਨਿਕਲ ਜਾਂਦਾ ਸੀ ਮੋਟਰਸਾਈਕਲ, ਫਿਰ ਆਪਣਾ ਚੱਲਣ ਲੱਗ ਜਾਂਦਾ ਸੀਗਾ। ਉਹ ਚੀਜ਼ ਕਾਰਨ ਕਰਕੇ ਆਪਾਂ ਨੂੰ ਇਹ ਖੋਲ੍ਹਣਾ ਪਿਆ ਵੀ ਆਪਾਂ ਨੂੰ ਰਿਸਕ ਸੀਗਾ ਵੀ ਕਾਰਨ ਕੀ ਆ। ਅਤੇ ਆਹ ਰਬੜਾਂ ਆਪਾਂ ਫਿਰ ਆਪਾਂ ਹੀ ਦਿੱਤੀਆਂ ਨਵੀਆਂ, ਇਹ ਤਾਂ ਆਪਾਂ ਕੱਚ ਛੱਡਦੇ ਨਹੀਂ ਰਬੜਾਂ ਦਾ, ਕਿਉਂਕਿ ਰਬੜਾਂ ਦਾ ਫਿਰ ਆਪਣੇ ਚੈਨ ਸੈੱਟ ਬਬਲਿੰਗ ਕਰਨ ਲੱਗ ਜਾਂਦਾ ਜਾਂ ਅੰਦਰੋਂ ਸਾਈਜ਼ ਵੱਢਿਆ ਜਾਂਦਾ, ਤਾਂ ਉਹ ਆਪਾਂ ਚੀਜ਼ ਦੇ ਹੱਕ 'ਚ ਹੈ ਨਹੀਂ, ਕਿਉਂਕਿ ਜਾਂ।
ਹਾਂਜੀ, ਆਪਾਂ ਕਰਤਾ ਗਰੀਸ ਬੈਰਿੰਗ। ਜੇ ਨਾ ਤੁਸੀਂ ਬਾਹਰ ਨਹੀਂ ਕੱਢਣਾ ਤਾਂ ਇਹਦੀ ਆ ਸੀਲ ਪੱਟ ਲਓ ਸਾਈਡ 'ਤੇ, ਡਸਟ ਕੈਪ ਕਹਿੰਦੇ ਨੇ ਇਹਨੂੰ ਬੈਰਿੰਗ 'ਤੇ। ਅਤੇ ਇੱਦਾਂ ਨਾ ਸੂਈ ਲੈ ਲਓ, ਸੂਈ ਲੈ ਕੇ ਇੱਥੇ ਨਾ ਤੁਹਾਨੂੰ ਦਿਖਾਉਣਾ ਮੈਂ, ਉਰੇ ਮੇਰੀ ਨਾ ਨਿਸ਼ਾਨੀ ਲਾਈ ਹੋਈ ਹੈ। ਮਾੜਾ ਧਿਆਨ ਨਾਲ ਹੀ ਪਾਉਣਾ ਇਹਨੂੰ, ਕਿਉਂਕਿ ਨਾ ਫਿਰ ਬਾਅਦ 'ਚ ਜਿਵੇਂ ਜੇ ਟੇਢੀ ਹੋ ਗਈ ਨਾ ਇਹ ਆਪਣੀ, ਫਿਰ ਇਹ ਸੈਟਿੰਗ ਨਹੀਂ ਪੈਂਦੀ ਇਹਦੀ ਪ੍ਰੋਪਰ। ਮੈਂ ਅੱਗੇ ਇੱਕ ਦੋ ਬੈਰਿੰਗਾਂ 'ਤੇ ਪੱਟੀ ਸੀਗੀ, ਮੈਨੂੰ ਜਾਣੀ ਉਹ ਖਰਾਬ ਹੋ ਗਈ ਸੀ ਕੈਪ ਆਪਣੀ, ਅਤੇ ਉਹ ਵੀ ਆਪਾਂ ਖਰਾਬ ਬੈਰਿੰਗਾਂ ਦੀ ਪੱਟੇ ਸੀਗੇ, ਕਿਉਂਕਿ ਇਹ ਹੌਲੀ ਹੌਲੀ ਤਜਰਬਾ ਆਉਂਦਾ ਨਾ ਇਹ ਚੀਜ਼ਾਂ ਦਾ, ਵੀ ਢਿੱਲ ਦੇਖਦੇ ਹੁੰਦੇ ਸੀ ਵੀ ਕਿੱਥੇ ਆ ਕੀ ਨਹੀਂ। ਅਤੇ ਤੁਸੀਂ ਆਹ ਆਹ ਚੀਜ਼ 'ਤੇ ਪਾ ਕੇ ਪੱਟ ਪੱਟ ਲਓ। ਅਤੇ ਜਿਵੇਂ ਨਾ ਇੱਥੇ ਆਹ ਚੀਜ਼ ਆਪਣੀ ਨੁੱਕਰ 'ਤੇ ਇੱਦਾਂ ਨਾ ਪਾ ਕੇ ਐਂ ਤਾਹਾਂ ਨੂੰ ਚੱਕ ਲਓ ਇਹਨੂੰ, ਬਸ ਚੱਕੀ ਜਾਣੀ ਆ। ਬਾਅਦ 'ਚ ਜੇ ਬਾਹਰ ਕੱਢੋਗੇ, ਆਹ ਦੇਖੋ ਨਾ ਮਾੜਾ ਡੁੰਗ ਜਿਹਾ ਪਿਆ ਹੋਇਆ ਇੱਥੇ, ਅਤੇ ਫਿਰ ਇਹਨੂੰ ਸਿੱਧੀ ਕਰਕੇ ਦੁਬਾਰਾ ਲਾਉਣਾ। ਲਾਇਓ ਆਪਦਾ ਟੈਸਟ ਪਿੰਨ, ਜਿਵੇਂ ਤਾਹਾਂ ਰੱਖ ਕੇ ਨਾ ਉੱਪਰ ਕੈਪ ਪਹਿਲਾਂ ਬੈਰਿੰਗ ਘੁਮਾ ਲਓ ਇੱਕ ਦੋ ਵਾਰ, ਫਿਰ ਇੱਦਾਂ ਟੈਸਟ ਪਿੰਨ ਫੜ ਕੇ ਐਂ ਇਹਨੂੰ ਵਿੱਚ ਨੂੰ ਦੱਬ ਦਿਓ ਇੱਦਾਂ ਇੱਦਾਂ, ਹੋਰ ਕੁਛ ਨਹੀਂ ਕਰਨ ਦੀ ਲੋੜ ਹੈਗੀ, ਬਸ ਇੱਦਾਂ ਇਹਨੇ ਆਪਣੀ ਕੈਪ ਨੇ ਪੈ ਜਾਣਾ। ਠੀਕ ਆ ਜੀ। ਅਤੇ ਇਹਦੇ ਵਿੱਚ ਐਂ ਹੁੰਦਾ ਜੇ ਆਪਾਂ ਮਾੜਾ ਗਰੀਸ ਲਾ ਕੇ ਪਾਉਂਦੇ ਹਾਂ ਤਾਂ ਗਰੀਸ ਹਿੱਲ ਕੇ ਬੈਰਿੰਗ ਦੇ ਵਿੱਚ ਜਾ ਵੜਦਾ, ਥੋੜ੍ਹਾ ਇੱਕ ਟਾਈਟ ਹੋ ਜਾਂਦਾ, ਹੋਰ ਕੁਛ ਨਹੀਂ ਹੁੰਦਾ ਹੈਗਾ। ਗਰੀਸ ਕਰਨ ਦੇ ਕਾਰਨ ਇਹੀ ਹੁੰਦਾ ਵੀ ਤੁਸੀਂ ਕੈਪ ਪੱਟੋ, ਉਹਦੇ ਵਿੱਚ 'ਤੇ ਗਰੀਸ ਥੋੜ੍ਹਾ ਥੋੜ੍ਹਾ ਲਾ ਕੇ ਬਸ ਉੱਪਰੋਂ ਕੈਪ ਬੰਦ ਕਰ ਦਿਓ। ਜੇ ਆਪਾਂ ਕੈਪ ਬੰਦ ਕਰਨੀ ਤਾਂ ਪ੍ਰੈਸ਼ਰ ਨੇ ਨਾ ਗੋਲੀ ਦੇ ਆਲੇ ਦੁਆਲੇ ਗਰੀਸ ਹੋ ਜਾਣਾ, ਜਿਹੜਾ ਜਾਂ ਆਲੇ ਦੁਆਲੇ ਜੰਮਿਆ ਹੋਇਆ, ਜੰਮਿਆ ਜੰਮਦਾ ਤਾਂ ਹੁੰਦਾ ਨਹੀਂ ਗਰੀਸ, ਵੀ ਜਿਹੜਾ ਆਲੇ ਦੁਆਲੇ ਬ ਗੋਲੀ ਤੋਂ ਪਰੇ ਹੋ ਗਿਆ ਤਾਂ ਬਸ ਉਹ ਧੱਕਾ ਮਾਰ ਕੇ ਉਹਨੇ ਗੋਲੀ ਨਾਲ ਲੱਗ ਕੇ ਗੋਲੀ ਥੋੜ੍ਹੀ ਜਿਹੀ ਗਰੀਸਿੰਗ ਕਰ ਦੇਣੀ ਆ ਗੋਲੀ ਨੂੰ। ਇੰਨਾ ਹੀ ਕੰਮ ਹੁੰਦਾ ਗਰੀਸ ਦਾ ਇਹਦਾ। ਅਤੇ ਵੈਸੇ ਜੇ ਤੁਸੀਂ ਪੱਟਦੇ ਹੋ ਤਾਂ ਬੈਰਿੰਗ ਨਵੇਂ ਪਵਾ ਦਿਓ, ਐਡੀ ਕੋਈ ਖਾਸ ਗੱਲ ਨਹੀਂ ਹੁੰਦੀ ਬੈਰਿੰਗਾਂ ਦੀ, ਵੀ ਪੰਦਰਾਂ ਵੀਹ ਹਜ਼ਾਰ ਕਿਲੋਮੀਟਰ 'ਤੇ ਬੈਰਿੰਗ ਚੇਂਜ ਕਰਾ ਦਿਓ, ਕਿਉਂਕਿ ਨਿੱਕੇ ਨਿੱਕੇ ਚੀਜ਼ਾਂ ਨੇ ਆਪਣੇ ਸਾਧਨ ਬਚਣੇ ਨੇ ਇਹਦੇ ਨਾਲ। ਅਤੇ ਜਾਂ ਤੁਸੀਂ ਚੈਨ ਸੈੱਟ ਪਾਉਂਦੇ ਹੋ ਜਾਂ ਬੈਰਿੰਗ ਨਵਾਂ ਪਾ ਦਿਓ। ਆਪਣਾ ਚੈਨ ਸੈੱਟ ਆ ਦੇਖੋ ਐਨ ਪੂਰਾ ਸਹੀ ਤਾਂ ਖੜ੍ਹਾ ਸਾਰਾ ਹੀ, ਅਤੇ ਕਿਉਂਕਿ ਬਾਹਲਾ ਚੱਲਿਆ ਨਹੀਂ ਨਾ ਆਪਣਾ ਹੋਇਆ ਮੋਟਰਸਾਈਕਲ। ਬਾਕੀ ਆ ਤੁਹਾਨੂੰ ਫਿੱਟ ਕਰਕੇ ਦਿਖਾਵਾਂਗੇ ਨਾਲ ਦੀ ਨਾਲ ਚੀਜ਼ਾਂ ਆਪਾਂ। ਹਾਂਜੀ, ਗਰੀਸ ਕਰਤਾ ਆਪਾਂ, ਆਹ ਸ਼ਾਫਟ ਵਿੱਚ ਪਾਤੀ ਇਹਦੀ, ਅਤੇ ਇੱਦਾਂ ਦੇਖੋ ਹੁਣ ਉੱਪਰ ਆਪਣੀ ਕੈਪ ਆ, ਕੈਪ ਇਹਦੇ ਉੱਤੇ ਇੱਦਾਂ ਲੱਗ ਜਾਣੀ ਆ। ਠੀਕ ਆ ਜੀ, ਬਸ ਇੱਦਾਂ ਨੋਰਮਲੀ ਖੜ੍ਹਦੀ ਹੁੰਦੀ ਇਹ। ਅਤੇ ਹੁਣ ਆਪਾਂ ਪਾਉਂਦੇ ਹਾਂ ਚਿਮਟਾ, ਥੋੜ੍ਹਾ ਜਿਹਾ ਇੱਥੇ ਗਰੀਸ ਲਾ ਦੇਣਾ ਕਾਬਲੇ 'ਤੇ। ਇਹਦਾ ਪਾਉਣ ਦਾ ਇੱਦਾਂ ਕੋਈ ਖਾਸ ਕੰਮ ਨਹੀਂ ਹੁੰਦਾ। ਅਤੇ ਆਹ ਜਿਵੇਂ ਚੈਨ ਸੈੱਟ ਵਾਲਾ ਆਪਾਂ ਇਹ ਪਤਾ ਹੀ ਆਪਾਂ ਨੂੰ ਉੱਪਰ ਆਉਣਾ, ਅਤੇ ਇਹ ਪੁੱਠਾ ਸਿੱਧਾ ਪੈ ਸਕਦਾ, ਇਹ ਚੀਜ਼ ਦਾ ਰੱਖਿਓ ਧਿਆਨ। ਜਿਵੇਂ ਰਬੜ ਆ, ਇਹ ਰਬੜ ਆਪਣੀ ਉੱਪਰ ਹੁੰਦੀ ਆ। ਠੀਕ ਆ ਜੀ। ਆਹ ਸ਼ੌਕਰ ਵਾਲਾ ਨਟ ਆ, ਇਹ ਤੋਂ ਜੱਜਮੈਂਟ ਲੈ ਲਿਓ, ਇਹ ਆਪਣਾ ਉੱਪਰ ਦੀ ਸਾਈਡ ਹੁੰਦਾ, ਥੱਲੇ ਨਹੀਂ ਹੋਣਾ ਚਾਹੀਦਾ ਸ਼ੌਕਰ ਵਾਲਾ ਨਟ। ਅਤੇ ਜਿਵੇਂ ਆਹ ਚੀਜ਼ਾਂ ਹੋ ਗਈਆਂ ਆਪਣੀਆਂ ਲੋਕ ਨੇ, ਇੱਥੇ ਆਪਣੀ ਏ ਬੀ ਐਸ ਵਾਲੀ ਪੈਪ ਆਉਂਦੀ ਆ। ਠੀਕ ਆ। ਕੋਈ ਵੀ ਮੋਟਰਸਾਈਕਲ ਆ ਉਹਦਾ ਹਮੇਸ਼ਾ ਨਾ ਆਹ ਜਿਹੜਾ ਲੱਗਾ ਹੁੰਦਾ ਆਪਣਾ ਚੈਨ 'ਤੇ ਲੱਗਿਆ ਹੁੰਦਾ, ਇਹ ਉੱਪਰ ਚਾਹੀਦਾ। ਠੀਕ ਆ ਜੀ। ਬਾਕੀ ਤੁਹਾਨੂੰ ਫਿੱਟ ਕਰਕੇ ਦਿਖਾਉਂਦੇ ਆਪਾਂ। ਹਾਂਜੀ, ਚਿਮਟਾ ਆਪਣਾ ਪੈ ਗਿਆ, ਆਹ ਨਟ ਆਪਾਂ ਲਾਤਾ, ਕਰਤਾ ਟਾਈਟ ਪੂਰਾ ਫਿਕਸ ਆ। ਇੱਦਾਂ ਇਹਨੂੰ ਹਿਲਾ ਕੇ ਦੇਖ ਲਓ, ਇੱਦਾਂ ਜੇ ਸਾਈਡ 'ਤੇ ਨੂੰ ਹਿਲਦਾ ਨਾ ਤਾਂ ਤੁਹਾਡੇ ਬੁਸ਼ ਦੇ ਵਿੱਚ ਨੁਕਸ ਆ। ਜੇ ਨਾ ਪਹਿਲਾਂ ਚਿਮਟਾ ਚੈੱਕ ਕਰਨਾ ਤਾਂ ਕੁਛ ਨਹੀਂ ਕਰਨ ਦੀ ਲੋੜ ਆ, ਸ਼ੌਕਰ ਢਿੱਲੇ ਕਰੋ, ਸ਼ੌਕਰ ਕੱਢੋ ਬਾਹਰ, ਇੱਦਾਂ ਚਿਮਟਾ ਹਿਲਾ ਕੇ ਦੇਖੋ ਕਿੰਨਾ ਕੁ ਢਿੱਲਾ। ਜੇ ਚਿਮਟਾ ਆਹ ਦੇਖੋ, ਇਹ ਜਮ੍ਹਾਂ ਟਾਈਟ ਆ ਪੂਰਾ, ਮੈਂ ਪਹਿਲਾਂ ਵੀ ਚੈੱਕ ਕਰਿਆ। ਅਤੇ ਕਈ ਵਾਰ ਤੁਹਾਡਾ ਨਟ ਵੀ ਲੂਜ਼ ਹੋ ਸਕਦਾ, ਅਤੇ ਪਹਿਲਾਂ ਨਟ ਚੈੱਕ ਕਰ ਲਓ ਫੁੱਲ ਟਾਈਟ ਆ। ਜੇ ਨਟ ਟਾਈਟ ਆ ਤਾਂ ਇਹ ਚੀਜ਼ ਨੂੰ ਹਿਲਾ ਕੇ ਦੇਖ ਲਓ, ਇੱਥੋਂ ਤੁਹਾਨੂੰ ਪਤਾ ਲੱਗ ਜਾਣਾ ਤੁਹਾਡੇ ਚਿਮਟੇ 'ਚ ਢਿੱਲਾ ਜਾਂ ਕੁਛ ਵੀ ਆ, ਬੁਸ਼ ਲੱਗਣ ਵਾਲਾ ਜਾਂ ਨਹੀਂ ਲੱਗਣ ਵਾਲਾ।
ਅਤੇ ਤਕਰੀਬਨ ਜੇ ਤੁਸੀਂ ਸੰਭਾਲ ਕੇ ਚਲਾਉਂਦੇ ਹੋ, ਮੇਰੇ ਹਿਸਾਬ ਨਾਲ ਪੰਦਰਾਂ ਕੁ ਹਜ਼ਾਰ ਕਿਲੋਮੀਟਰ 'ਤੇ ਤੁਹਾਨੂੰ ਗਰੀਸ ਕਰਾਉਣਾ ਚਾਹੀਦਾ, ਉਸ ਤੋਂ ਪਹਿਲਾਂ ਤਾਂ ਕੋਈ ਲੋੜ ਨਹੀਂ ਇਹਨੂੰ ਖੁਲ੍ਹਾਉਣ ਦੀ। ਹੁਣ ਆਪਾਂ ਲੈਦਰ ਪਾਉਣ ਲੱਗੇ ਹਾਂ। ਡਰਮ ਸਾਫ਼ ਆ ਸਾਰੇ, ਅਤੇ ਆਹ ਵੀ ਆਪਾਂ ਸਾਫ਼ ਕਰਕੇ ਗਰੀਸ ਪਾਤਾ ਸੀ ਇਹ 'ਚ, ਅਤੇ ਹੁਣ ਕਰਦੇ ਹਾਂ ਕੰਪਲੀਟ ਇਹਨੂੰ। ਹਾਂਜੀ, ਚੈਨ ਸੈੱਟ ਆਪਾਂ ਕਰਤਾ ਸੀ ਫਿੱਟ ਅਤੇ ਐਨ ਸਹੀ ਘੁੰਮਦੀ ਆ। ਹੁਣ ਆਪਾਂ ਲੱਗੇ ਹਾਂ ਜੀ, ਆਹ ਦੇਖੋ ਲੈਦਰ ਆਪਾਂ ਇਹ 'ਚ ਜੈਨੂਅਨ ਸੀਗੇ, ਆਹ ਇਹਦਾ ਪਾਰਟ ਨੰਬਰ। ਅਤੇ ਹੁਣ ਆਪਾਂ ਪਾਉਣੀਆਂ ਨੇ ਆਹ ਰਬੜਾਂ, ਇਹ ਵੀ ਜੈਨੂਅਨ ਨੇ, ਆਹ ਉੱਪਰ ਇਹਦਾ ਪਾਰਟ ਨੰਬਰ। ਅਤੇ ਇੱਕ ਆਪਾਂ ਆਹ ਪੈਪ ਲਿਆਂਦਾ, ਇਹ ਵੀ ਜੈਨੂਅਨ ਆ, ਪਾਰਟ ਨੰਬਰ ਇਹਦਾ। ਅਤੇ ਪੈਪ ਆਪਣਾ ਇੱਥੇ ਵਾਲਾ, ਇਹ ਇੰਜਣ ਬਲਾਕ ਵਾਲਾ ਹੁੰਦਾ ਜਿਹੜਾ। ਬਾਕੀ ਆਹ ਨਟ ਲਿਆਂਦੇ ਹੋਏ ਨੇ, ਇਹ ਆਪਾਂ ਬਾਅਦ 'ਚ ਪਾਵਾਂਗੇ, ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਲੱਗੇ ਹਾਂ ਚੱਕਾ ਫਿੱਟ ਕਰਨ। ਆਹ ਸਾਰਾ ਹੀ ਐਨ ਆਪਾਂ ਚੈੱਕ ਕਰ ਲਿਆ। ਆਹ ਢਿੱਲ ਕਰਕੇ ਆਵਾਜ਼ ਆਉਂਦੀ ਆ ਜਿਹੜੀ ਮਾੜੀ ਮੋਟੀ ਆਉਂਦੀ ਆ। ਅਤੇ ਇੱਕ ਆਪਾਂ ਰਬੜਾਂ ਲੋਕ ਜੇ ਪਾ ਦਈਏ ਪੈਪ ਦੇ, ਲਿਆਈਏ ਕੱਢ ਕੇ ਇੱਧਰ ਮਗਰ। ਨਟ ਆਪਣਾ ਟਾਈਟ ਆ, ਇਹ 'ਤੇ ਆਪਾਂ ਕੱਪ ਲਾ ਦੇਣੇ ਨੇ ਹੁਣ। ਬਸ ਰਹਿ ਗਿਆ ਆਪਣਾ ਚੱਕਾ ਫਿੱਟ ਕਰਨਾ, ਫਿਰ ਇਹਦੇ ਬਾਅਦ 'ਚ ਕਰਦੇ ਹਾਂ ਚੱਕਾ ਫਿੱਟ। ਹਾਂਜੀ, ਇਹ ਪੁਰਾਣੀ ਰਬੜ ਆਪਾਂ ਕੱਢੀ ਆ, ਇਹ ਕੱਢਣ ਦਾ ਕਾਰਨ ਆਹ ਦੀ ਆ, ਦੇਖੋ ਇੱਥੋਂ ਤੇੜ ਛੱਡ ਗਈ ਆਹ ਅੰਦਰ। ਅਤੇ ਦੂਜੀ ਦਿਖਾ ਦਿੰਦੇ ਹਾਂ, ਆਹ ਟੁੱਟ ਗਈ ਆਪਣੀ, ਆਹ ਠੀਕ ਆ ਜੀ। ਇਹ ਕਾਰਨ ਕਰਕੇ ਆਪਾਂ ਰਬੜਾਂ ਨਵੀਆਂ ਪਾਉਣ ਲੱਗੇ ਹਾਂ, ਅਤੇ ਆਹ ਨਵੀਆਂ ਨੇ ਆਪਣੀਆਂ, ਠੀਕ ਆ ਜੀ। ਇੱਧਰ ਆਪਾਂ ਕਰ ਲਿਆ ਸਾਫ਼, ਬਸ ਇੱਦਾਂ ਰੱਖ ਕੇ ਆਪਾਂ ਬਾਅਦ 'ਚ ਇਹਨਾਂ ਨੂੰ ਸਮਾਰ ਕੇ ਦੱਬ ਦੇਣਾ ਵਿੱਚ ਨੂੰ, ਕਿਉਂਕਿ ਜੇ ਢਿੱਲੀਆਂ ਛੱਡਾਂਗੇ ਆਪਣਾ ਫਿਰ ਚੱਕਾ ਲੱਗਣਾ ਨਹੀਂ। ਠੀਕ ਆ ਜੀ। ਇਹਨੂੰ ਮਾੜਾ ਮਾੜਾ ਵਿੱਚ ਨੂੰ ਠੋਕ ਦੇਣਾ ਆਪਾਂ, ਜਿਵੇਂ ਕਹ ਲਓ ਚਾਹੇ ਹਥੌੜੀ ਦੇ ਨਾਲ ਲੈ ਕੇ, ਚਾਹੇ ਇੱਦਾਂ ਹੱਥ ਨਾਲ ਦੱਬ ਦਿਓ ਵਿੱਚ ਨੂੰ, ਇਹ ਤੁਹਾਡੀ ਮਰਜ਼ੀ ਆ। ਜੇ ਇਹ ਹੱਥ ਨਾਲ ਨਹੀਂ ਦੱਬ ਹੁੰਦਾ ਤਾਂ ਥੋ ਹਥੌੜੀ ਹੁੰਦੀ ਜਿਹੜੀ ਆਪਣੀ ਲੱਕੜ ਦੀ, ਉਹਦੇ ਪੁੱਠੇ ਪਾਸੇ ਨਾਲ, ਲੱਕੜ ਵਾਲੇ ਪਾਸੇ ਨਾਲ ਇਹਨੂੰ ਠੋਕ ਦਿਓ ਵਿੱਚ ਨੂੰ। ਨਹੀਂ ਬਸ ਇੱਦਾਂ ਆਪਣਾ ਅੰਗੂਠਿਆਂ ਨਾਲ ਪ੍ਰੈਸ ਕਰ ਦੇਣਾ।
ਆਹ ਦੇਖੋ ਜੀ, ਇਹ ਤੋਂ ਮਾ ਇਹ ਤੋਂ ਮਾੜਾ ਉੱਚਾ ਹੋਣਾ ਚਾਹੀਦਾ ਕੱਟ ਨੇ ਜਿਹੜੇ ਨਾ, ਕੱਟ ਤੋਂ ਮਾੜੀ ਜਿਹੀ ਉੱਚੀ ਚਾਹੀਦੀ ਰਬੜ ਬਸ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਟਾਇਰ ਫਿੱਟ ਕਰਨ 'ਚ। ਲਓ ਜੀ, ਆਹ ਦੇਖੋ ਐਨ ਪੂਰੀ ਫਿੱਟ ਫਿੱਟ ਬਹਿ ਗਈ। ਠੀਕ ਆ ਜੀ, ਬੈਰਿੰਗ ਇੱਦਾਂ ਘੁਮਾ ਕੇ ਦੇਖ ਲੈਣਾ ਆਪਣਾ, ਬੈਰਿੰਗ ਸਹੀ ਸੀਗੇ। ਹੁਣ ਆਪਾਂ ਲੱਗਦੇ ਹਾਂ ਚੱਕਾ ਫਿੱਟ ਕਰਨ, ਫਿਰ ਤੁਹਾਨੂੰ ਫਿੱਟ ਕਰਕੇ ਚੱਕਾ ਦਿਖਾਉਂਦੇ ਹਾਂ। ਹਾਂਜੀ, ਜਿਹੜੀ ਆਪਣੀ ਆਹ ਗਰਾਰੀ ਹੈ ਨਾ, ਇਹ ਰਬੜਾਂ 'ਚ ਪਾਉਣ ਦਾ ਸਭ ਤੋਂ ਸੌਖਾ ਤਰੀਕਾ, ਇੱਥੇ ਰਬੜਾਂ 'ਤੇ ਤੇਲ ਲਾ ਲਓ ਪਹਿਲਾਂ ਥੋੜ੍ਹਾ ਥੋੜ੍ਹਾ। ਠੀਕ ਆ ਜੀ, ਤੇਲ ਲਾ ਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਰੋਕਦਾ ਮੈਂ ਇੱਕ ਮਿੰਟ ਲਈ। ਹਾਂਜੀ, ਇੱਦਾਂ ਆਪਾਂ ਲਾ ਲਿਆ ਤੇਲ ਵਾਲੇ ਵਾਲੇ, ਇਹ 'ਤੇ ਵੀ ਲਾ ਲਿਆ ਤੇਲ। ਹੁਣ ਆਪਾਂ ਸਿੱਧਾ ਰੱਖ ਕੇ ਇਹਨੂੰ ਦੱਬ ਦੇਣਾ, ਚਾਹੇ ਉੱਪਰ ਖੜ੍ਹ ਜਾਓ ਇਹਦੇ ਸਪੋਰਟ ਲੈ ਕੇ ਕਿਸੇ ਦੀ, ਚਾਹੇ ਉੱਦਾਂ ਹੀ ਦੋਏ ਹੱਥਾਂ ਨਾਲ ਪ੍ਰੈਸ ਕਰ ਦਿਓ, ਫਿਰ ਇਹਨਾਂ ਨੇ ਪੈ ਜਾਣਾ ਰਬੜਾਂ ਨੇ। ਹਾਂਜੀ, ਅਤੇ ਚੱਕਾ ਸਭ ਤੋਂ ਫਿੱਟ ਕਰਨ ਦਾ ਸੌਖਾ ਤਜਰਬਾ ਹੁਣ ਤੁਹਾਨੂੰ ਦੱਸਦੇ ਹਾਂ। ਆਪਣਾ ਲਾਏ 'ਤੇ ਇਕੱਲਾ ਨਾ ਡਰਮਰ ਪਾ ਲੈਣਾ, ਜਿਹੜੀਆਂ ਰਬੜਾਂ ਨੇ ਨਾ, ਜੇ ਤੁਸੀਂ ਨਵੀਆਂ ਪਾਉਂਦੇ ਹੋ, ਇਹਦੇ ਅਲਾਏ ਤੀ ਜਿਹੜੀ ਰਬੜਾਂ ਪਾ ਲਈਆਂ ਆਪਾਂ, ਉਹਦੀਆਂ ਕਿਨਾਰੀਆਂ 'ਤੇ ਮਾੜਾ ਮਾੜਾ ਲੂਬ ਲਾ ਲਿਓ, ਮਤਲਬ ਤੇਲ ਕਰ ਲਿਓ, ਤੇਲ ਲਾ ਲਿਓ 'ਤੇ ਅਤੇ ਗਰਾਰੀ ਵਾਲੇ ਦੰਦੇ 'ਤੇ ਵੀ ਤੇਲ ਲਾ ਲਿਓ। ਫਿਰ ਬਾਹਰੇ ਇਹਨੂੰ ਹੱਥ ਨਾਲ ਦੱਬ ਕੇ ਪਾ ਕੇ ਗਰਾਰੀ, ਤਾਂ ਮੋਟਰਸਾਈਕਲ ਆਪਣਾ ਟੇਢਾ ਕਰ ਲਿਓ। ਟੇਢਾ ਕਰਕੇ ਚੱਕਾ ਪੈ ਜਾਣਾ। ਚੱਕਾ ਪਾਉਣ ਤੋਂ ਬਾਅਦ ਫਿਰ ਆਪਣੀ ਆਹ ਪਾ ਲਿਓ ਲੈਦਰ ਵਾਲੀ ਡਰਮ ਪਲੇਟ। ਠੀਕ ਹੈ ਜੀ, ਡਰਮ ਪਲੇਟ ਪਾ ਕੇ ਫਿਰ ਚੱਕਾ ਮਾੜਾ ਜਿਹਾ ਤਾਂ ਚੱਕ ਲਿਓ ਥੱਲੇ, ਜਿਵੇਂ ਆ ਕੋਈ ਸਪੋਰਟ ਲਾ ਲਿਓ, ਇਹ ਟੈਲੈਂਟ ਦੀ ਤਕਰੀਬਨ ਸਪੋਰਟ ਹੁੰਦੀ ਹੈ। ਅਤੇ ਉਹ ਤੋਂ ਬਾਅਦ ਆਹ ਨਟ ਪਾ ਲਿਓ ਮੂਹਰਲਾ। ਠੀਕ ਆ ਜੀ, ਆਹ ਦੇਖੋ ਆਹ ਨਟ ਜਿਹਤੇ ਮੇਰੀ ਉਂਗਲੀ ਆ, ਇਹ ਨਟ ਪਾ ਕੇ ਦੋ ਕੁ ਚੂੜੀਆਂ ਲਾ ਲਿਓ ਇਹਦੀਆਂ। ਉਹ ਤੋਂ ਬਾਅਦ ਆਹ ਉੱਪਰ ਦੇ ਨਟ ਦੀ ਚੂੜੀ ਚਾਹੇ ਨਾ ਲਾਇਓ, ਪਹਿਲਾਂ ਡਰਮ ਰੱਖਿਓ ਮਗਰ। ਠੀਕ ਆ ਜੀ, ਉਹ ਤੋਂ ਬਾਅਦ ਜਦ ਮੰਨ ਕੇ ਚਲੋ ਵੀ ਸਾਰਾ ਸੈੱਟ ਕਰ ਲਿਆ, ਇੱਕ ਜਿਹੜੀ ਆਪਣੀ ਆਹ ਏ ਬੀ ਐਸ ਵਾਲੀ ਆ, ਇਹ ਤਾਰ ਢਿੱਲੀ ਰੱਖਿਓ, ਇੰਨਾ ਢਿੱਲ ਹੋਣੀ ਚਾਹੀਦੀ ਤਾਰ ਦੀ ਵੀ ਆਪਣੀ ਆਹ ਘੁੰਮ ਕੇ ਮਗਰਲੀ ਸਾਈਡ ਆ ਜਾਵੇ। ਠੀਕ ਆ ਜੀ, ਚੱਕਾ ਤੁਹਾਡਾ ਮਗਰ ਚਾਹੀਦਾ। ਫਿਰ ਉਹ ਤੋਂ ਬਾਅਦ ਚੱਕਾ ਤਾਹਾਂ ਚੱਕ ਲਓ, ਥੱਲੇ ਸਪੋਰਟ ਟਾਈਟ ਕਰ ਦਿਓ। ਅਤੇ ਉਹ ਤੋਂ ਬਾਅਦ ਚੱਕਾ ਆਪਣਾ ਫਿਰ ਆਹ ਕਾਟਰ 'ਚ ਪਾ ਲਓ। ਆਹ ਮਗਰੋਂ ਖੁੱਲ੍ਹੀ ਹੁੰਦੀ ਹੈ ਨਾ ਕਾਟਰ ਬੁਲਟ ਦੀ ਇੱਧਰੋਂ, ਇਹ ਆਹ ਚੀਜ਼, ਇੱਕ ਮਿੰਟ, ਜਿਹੜੀ ਆਹ ਚੀਜ਼ ਇੱਧਰੋਂ ਖੁੱਲ੍ਹੀ ਹੈ ਨਾ ਬੁਲਟ ਦੀ, ਪਹਿਲਾਂ ਆਹ ਨਟ ਨਾ ਪਾਓ, ਆਹ ਨਟ ਥੱਲੇ ਰੱਖਿਓ, ਇਕੱਲਾ ਨਟ ਪਾ ਲਿਓ। ਆਹ ਨਟ ਪਾ ਕੇ ਉਹ ਤੋਂ ਬਾਅਦ ਫਿਰ ਇਹਨੂੰ ਬਰਾਬਰ ਕਰਕੇ ਦੂਜੀ ਸਾਈਡ ਚਿੜੀ ਪਾ ਲਿਓ। ਅਤੇ ਫਿਰ ਆਪਣਾ ਜਿਹੜਾ ਉੱਪਰ ਏ ਬੀ ਐਸ ਵਾਲਾ ਜਿਹਤੇ ਕਨੈਕਟਰ ਹੁੰਦਾ, ਉਹਨੂੰ ਟੇਢਾ ਕਰਕੇ ਧੱਕਾ ਮਾਰ ਕੇ ਬਰਾਬਰ ਕਰ ਲਿਓ। ਠੀਕ ਆ, ਫਿਰ ਇਹਨੂੰ ਚੱਕ ਕੇ ਨਟ ਨੂੰ ਵਿੱਚ ਪਾ ਲਿਓ। ਵਿੱਚ ਪਾਉਣ ਤੋਂ ਬਾਅਦ ਆਹ ਨਟ ਲਾ ਲਿਓ ਇੱਕ ਦੋ ਚੂੜੀਆਂ। ਉਹ ਤੋਂ ਬਾਅਦ ਫਿਰ ਜਦ ਆਪਾਂ ਨਾ ਜਿਹੜੀ ਆਹ ਕਲਰ ਆ ਇਹਦੀ, ਆਹ ਬਾਹਰ ਦੀ ਕਲਰ ਆ, ਇਹਨੂੰ ਟੇਢੀ ਰੱਖਿਓ, ਬਾਹਰ ਦੀ ਕਲਰ ਮਾੜੀ ਜਿਹੀ ਲਾ ਕੇ ਥੋੜ੍ਹੀ ਗਾਹਾਂ ਕਰ ਲਿਓ, ਫਿਰ ਇੱਥੋਂ ਧੱਕਾ ਮਾਰ ਕੇ ਅੰਦਰਲੀ ਕਲਰ ਅੰਗੂਠੇ ਨਾਲ ਪ੍ਰੈਸ ਕਰ ਦਿਓ, ਆਹ ਚਿਮਟੇ ਨੇ ਬਾਹਰ ਨਿਕਲ ਆਉਣਾ। ਠੀਕ ਆ ਜੀ, ਇਹਦੀ ਐਡਜਸਟਮੈਂਟ ਹੋਣੀ ਆ, ਫਿਰ ਨਟ ਪਾ ਲਿਓ। ਆਪਾਂ ਇੱਦਾਂ ਹੀ ਪਾਇਆ। ਅਤੇ ਜਾਣੀ ਇਹਦੀਆਂ ਰਬੜਾਂ ਟਾਈਟ ਹੁੰਦੀਆਂ ਨੇ, ਥੋੜ੍ਹੀਆਂ ਔਖੀਆਂ ਪੈਂਦੀਆਂ ਨੇ, ਉਹ ਚੀਜ਼ ਰਬੜਾਂ ਆਪਦੀਆਂ ਬਾਹਰ ਪਾ ਲਿਓ, ਵਿੱਚ ਨਹੀਂ ਪੈਣੀਆਂ ਇਹ। ਬਾਕੀ ਚੱਕਾ ਆਪਣਾ ਫਿੱਟ ਹੋ ਗਿਆ, ਹੁਣ ਚੈਨ ਫਿੱਟ ਕਰਨੀ ਆਪਾਂ। ਟੈਂਕੀ ਰਹਿ ਗਈ, ਟੈਂਕੀ ਤੋਂ ਬਾਅਦ ਆਪਣੀ ਸੀਟ ਰਹਿ ਗਈ, ਸਾਈਡ ਪੈਨਲ ਰਹਿ ਗਿਆ ਇਹਦਾ, ਜਿਹਤੇ ਆ ਲਿਖਣ ਤੋਂ ਸਾਢੇ ਤਿੰਨ ਸੌ ਆਪਣਾ। ਥੋੜ੍ਹਾ ਹੀ ਕੰਮ ਰਹਿੰਦਾ ਹੁਣ ਆਪਣਾ, ਫਿੱਟ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਫਿਰ। ਹਾਂਜੀ, ਆ ਵੀ ਆਪਾਂ ਸਾਫ਼ ਕਰਤਾ ਪਲੱਗ, ਪੂਰਾ ਕਲੀਅਰ ਹੋ ਗਿਆ ਦੇਖੋ। ਹੁਣ ਆਪਾਂ ਕਰਦੇ ਹਾਂ ਫਿੱਟ ਇਹਨੂੰ। ਹਾਂਜੀ, ਹੁਣ ਆਪਾਂ ਲੱਗੇ ਹਾਂ ਹੈਂਡਲ ਚੇਂਜ ਕਰਨੇ ਦਾ। ਹੈਂਡਲ ਤਾਂ ਚੇਂਜ ਕਰਨਾ, ਜੰਗਾਲ ਲੱਗ ਗਿਆ ਸੀ। ਸਭ ਤੋਂ ਪਹਿਲਾਂ ਆਪਾਂ ਨਟ ਢਿੱਲਾ ਕਰ ਲਿਆ, ਅੱਠ ਨੰਬਰ ਦੀ ਕੋਟੀ ਨੂੰ ਢਿੱਲਾ ਕਰ ਲਿਆ। ਹੁਣ ਆਪਾਂ ਥੱਲਿਓਂ ਦੋ ਨਟ ਖੋਲ੍ਹ ਲਏ, ਇੱਕ ਆਹ ਇੱਕ ਆਹ ਨਟ ਖੋਲ੍ਹ ਲਿਆ, ਇਹ ਗਲਤ ਖੋਲ੍ਹ ਲਿਆ, ਆਹ ਨਾਲ ਦਾ ਖੋਲ੍ਹਣਾ ਆਪਾਂ, ਆਹ ਨਟ। ਠੀਕ ਆ ਜੀ, ਇਹ ਦੋ ਨਟ ਖੋਲ੍ਹ ਕੇ ਆਪਣੀ ਡੱਬੀ ਅਲੱਗ ਹੋ ਜਾਣੀ, ਫਿਰ ਆਪਾਂ ਹੈਂਡਲ ਕੱਢ ਦੇਣਾ ਬਾਹਰ। ਫਿਰ ਆਹ ਨਟ ਖੋਲ੍ਹਾਂਗੇ ਬਾਰਾਂ ਨੰਬਰ ਦੇ, ਫਿਰ ਆਹ ਨੰਬਰ ਖੋਲ੍ਹਾਂਗੇ ਸੋਲਾਂ ਨੰਬਰ ਦਾ ਸ਼ਾਇਦ, ਫਿਰ ਆਹ ਆਪਣਾ ਆ ਗਿਆ ਦਸ ਨੰਬਰ ਦਾ, ਆਹ ਦੋ ਦਸ ਨੰਬਰ ਦੇ ਖੋਲ੍ਹਾਂਗੇ। ਫਿਰ ਆਹ ਡੱਬੀ ਦੇ ਥੱਲੇ ਦੋ ਨਟ ਨਹੀਂ ਖੋਲ੍ਹਾਂਗੇ, ਫਿਰ ਡੱਬੀ ਲਹਿਦਾ ਹੋ ਜੂ, ਫਿਰ ਆਪਾਂ ਗ੍ਰਿਪ ਸੱਟ ਮਾਰ ਕੇ ਬਾਹਰ ਕੱਢ ਲੈਣਾ। ਤੁਹਾਨੂੰ ਦਿਖਾਉਂਦੇ ਆਪਾਂ। ਹਾਂਜੀ, ਆਹ ਆਪਾਂ ਡੱਬੀ ਖੋਲ੍ਹਤੀ ਅਤੇ ਆਹ ਆਪਣੇ ਤੇਰਾਂ ਨੰਬਰ ਦੇ ਨਟ ਸੀਗੇ, ਇਹ ਵੀ ਖੋਲ੍ਹਤੇ, ਆਹ ਦਸ ਦਾ ਸੀ, ਆਹ ਵੀ ਖੋਲ੍ਹਤਾ, ਢਿੱਲੇ ਕਰਤੇ। ਅਤੇ ਆਹ ਦੇਖੋ ਨਾ ਜਾਲੀ ਹੈਂਡਲ ਦਾ ਇੱਥੋਂ ਪਤਾ ਲੱਗ ਜਾਂਦਾ, ਜੰਗਾਲ ਪੈ ਗਿਆ ਇਹਦੇ ਵਿੱਚ, ਬਾਹਲਾ ਨਾਲੇ ਬਾਹਰ ਨਹੀਂ ਖੜ੍ਹਿਆ ਕਦੇ। ਅਤੇ ਹੁਣ ਆਪਣੇ ਦੋ ਨਟ ਰਹਿ ਗਏ, ਇਹ ਖੋਲ੍ਹਦੇ ਹਾਂ ਅਤੇ ਹੈਂਡਲ ਆਪਾਂ ਕੱਢਦੇ ਹਾਂ ਬਾਹਰ, ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅਗਲੀ ਅਪਡੇਟ। ਹਾਂਜੀ, ਪਹਿਲਾਂ ਨਾ ਜਦ ਆਪਾਂ ਪਾਇਆ ਸੀ ਹੈਂਡਲ ਦਾ ਮੁੱਠਾ, ਇਹਦੇ ਨਾਲ ਆਪਾਂ ਤੇਲ ਲਾਇਆ ਸੀ ਪਹਿਲਾਂ, ਹੁਣ ਸੌਖਾ ਹੀ, ਨਹੀਂ ਤਾਂ ਜਾਮ ਹੋ ਜਾਂਦਾ, ਅਤੇ ਜਾਮ ਨਹੀਂ ਹੋਇਆ ਹੈਗਾ ਇਹ, ਉਹਨਾਂ ਨਹੀਂ ਜਾਮ ਹੋਇਆ, ਜਿੱਦਾਂ ਵੀ ਹੱਥ ਨਾਲ ਹੀ ਹੱਥ ਨਾਲ ਹੀ ਰਹਿ ਗਿਆ।
ਕਿਉਂਕਿ ਨਾ ਜੇ ਜੈਨੂਅਨ ਹੁੰਦਾ ਤਾਂ ਇਹ 'ਤੇ ਪੰਚਿੰਗ ਹੋ ਜਾਂਦੀ ਹੈ ਇੱਦਾਂ, ਬਾਕੀ ਪਛਾਣ ਵੀ ਆ ਜਾਂਦੀ ਹੈ। ਹੁਣ ਆਪਣਾ ਹੈਂਡਲ ਖੁੱਲ੍ਹ ਗਿਆ। ਹੁਣ ਆਪਾਂ ਪਾਉਂਦੇ ਹਾਂ ਦੂਜਾ ਜੈਨੂਅਨ ਜਿਹੜਾ ਪਹਿਲਾਂ ਸੀਗਾ ਇਹਨੂੰ ਏਜੰਸੀ ਵਾਲੇ।